ਸਵਾਗਤ ਹੈ ਬੱਚੇ ਤੁਹਾਡਾ Vinayak Academy 'ਚ। ਅੱਜ ਦੇ ਵੀਡੀਓ 'ਚ ਆਪਾਂ ਚਰਚਾ ਕਰਾਂਗੇ Punjab Patwari Mains ਦੇ ਐਗਜ਼ਾਮ ਦੇ ਬਾਰੇ 'ਚ, ਜੋ ਦੋ ਹਜ਼ਾਰ ਇੱਕੀ 'ਚ ਹੋਇਆ ਸੀ, ਤੇ ਉਸ ਦੇ ਵਿੱਚ ਆਏ ਪੰਜਾਬੀ ਦੇ ਐਮਸੀਕਿਊ ਦੇ ਬਾਰੇ 'ਚ ਅੱਜ ਆਪਾਂ ਚਰਚਾ ਕਰਾਂਗੇ। ਤਾਂ ਚਲੋ ਸ਼ੁਰੂਆਤ ਕਰਦੇ ਹਾਂ ਆਪਾਂ ਆਪਣੇ ਕਲਾਸ ਦੀ। ਘਰ ਸਿਰਫ ਇੱਟਾਂ, ਲੱਕੜ, ਗਾਰੇ ਆਦਿ ਨਾਲ ਨਹੀਂ ਬਣਦੇ, ਸਗੋਂ ਵਿਸ਼ਵਾਸ ਨਾਲ ਭਰੇ ਰਿਸ਼ਤੇ ਬਣਾਉਂਦੇ ਹਨ। ਵਾਕ ਵਿੱਚ ਕਿੰਨੇ ਨਾਂਵ ਆਏ ਹਨ? ਤਿੰਨ, ਚਾਰ, ਪੰਜ ਜਾਂ ਛੇ? ਕਿੰਨੇ ਨਾਂਵ ਆਏ ਨੇ? ਆਪਸ਼ਨ ਸੀ ਪੰਜ। ਚੂੜੀਆਂ ਵੇਚਣ ਵਾਲੇ ਨੂੰ ਕੀ ਕਿਹਾ ਜਾਂਦਾ ਹੈ? ਅਨਪੜ੍ਹ, ਸੁਨਿਆਰਾ, ਵਣਜਾਰਾ ਜਾਂ ਜਾਦੂਗਰ? ਕੀ ਕਿਹਾ ਜਾਂਦਾ ਚੂੜੀਆਂ ਵੇਚਣ ਵਾਲੇ ਨੂੰ? ਆਪਸ਼ਨ ਸੀ ਵਣਜਾਰਾ। ਹੇਠ ਲਿਖੇ ਮੁਹਾਵਰਿਆਂ ਦੇ ਅਰਥ ਦੇ ਆਧਾਰ ਤੇ ਸਹੀ ਚੋਣ ਕਰੋ। ਥੋੜੀ ਲਿਆਕਤ ਵਾਲਾ। ਕੀ ਆਖਾਂਗੇ ਉਸ ਨੂੰ? ਆਪਸ਼ਨ ਸੀ ਖੂਹ ਦਾ ਡੱਡੂ। ਸਵਾਰਥ ਦਾ ਸਮਾਨਾਰਥਕ ਸ਼ਬਦ ਹੈ। ਸਮਾਨਾਰਥਕ। ਦੇਖੋ, Answer Key 'ਚ ਇਸ ਦੇ ਆਪਸ਼ਨ ਦੋ ਸਹੀ ਕੀਤੇ ਹੋਏ ਸੀਗੇ, ਆਪਸ਼ਨ ਏ ਗਰਜ ਤੇ ਆਪਸ਼ਨ ਸੀ ਅਨੂਠਾ। ਤਾਂ ਇਹ ਦੋ ਜਿਨ੍ਹਾਂ ਨੇ ਆਨਸਰ ਲਾਏ ਸੀ, ਦੋਨਾਂ ਦੇ ਹੀ ਸਹੀ ਸੀ। ਹੇਠ ਲਿਖੇ ਸ਼ਬਦਾਂ ਵਿੱਚੋਂ ਕਿਹੜਾ ਸਮਾਨਾਰਥਕ ਸ਼ਬਦ ਨਹੀਂ ਹੈ? ਨਹੀਂ ਵਾਲੇ ਕੁਐਸਚਨ ਨੂੰ ਥੋੜਾ ਧਿਆਨ ਨਾਲ ਪੜ੍ਹਿਆ ਕਰੋ। ਕਈ ਵਾਰੀ ਅਸੀਂ ਨਹੀਂ ਨੂੰ ਨਹੀਂ ਪੜ੍ਹਦੇ, ਤਾਂ ਕਰਕੇ ਅਸੀਂ ਜਿਹੜਾ ਹੈ ਅਸੀਂ ਉਹ ਲਗਾ ਦਿੰਦੇ ਹਾਂ, ਜਿਸ ਨਾਲ ਆਨਸਰ ਸਾਰਾ ਹੀ ਗਲਤ ਹੋ ਜਾਂਦਾ ਹੈ। ਤਾਂ ਨਹੀਂ ਵਾਲੇ ਕੁਐਸਚਨ ਨੂੰ ਥੋੜਾ ਧਿਆਨ ਨਾਲ ਪੜ੍ਹਿਆ ਕਰੋ ਜਾਂ ਦੁਬਾਰਾ ਪੜ੍ਹ ਲਿਆ ਕਰੋ। ਕਿਹੜਾ ਸਮਾਨਾਰਥਕ ਸ਼ਬਦ ਨਹੀਂ ਹੈ ਇਹਨਾਂ ਚਾਰਾਂ 'ਚ? ਆਪਸ਼ਨ ਬੀ ਇਨਸਾਨੀਅਤ। ਹੇਠ ਲਿਖੇ ਵਾਕਾਂ ਵਿੱਚੋਂ ਗਲਤ ਵਾਕ ਦੱਸੋ। ਕਾਸ਼ ਮੈਂ ਰਾਜਾ ਹੁੰਦਾ। ਆ ਅਸੀਂ ਮੈਚ ਜਿੱਤ ਲਿਆ। ਮੈਂ ਪੜ੍ਹਦਾ ਐਸ ਡੀ ਕਾਲਜ ਵਿੱਚ। ਸਹਿਜ ਪੱਕੇ ਸੋ ਮਿੱਠਾ ਹੋਏ। ਇਹਨਾਂ ਚਾਰਾਂ ਦੇ ਵਿੱਚ ਗਲਤ ਵਾਕ ਕਿਹੜਾ ਹੈ? ਕਿਹੜਾ ਗਲਤ ਹੈ? ਆਪਸ਼ਨ ਸੀ ਮੈਂ ਪੜ੍ਹਦਾ ਹਾਂ ਐਸ ਡੀ ਕਾਲਜ ਵਿੱਚ। ਠੀਕ ਹੈ, ਆਣਾ ਕੀ ਸੀ? ਮੈਂ ਐਸ ਡੀ ਕਾਲਜ ਵਿੱਚ ਪੜ੍ਹਦਾ। ਪਾਸੇ ਮਾਰਨੇ ਤੋਂ ਭਾਵ ਹੈ ਉੱਲੂ ਬੋਲਣੇ, ਉੱਤੇ ਸਾਹ ਲੈਣੇ, ਉਸਲਵੱਟੇ ਬਣਨੇ ਜਾਂ ਉਲਟੇ ਚਾਲੇ ਫੜਨੇ।
ਕਿਹੜੀ ਹੈ ਸਹੀ ਆਪਸ਼ਨ? ਆਪਸ਼ਨ ਸੀ, ਉਸਲ ਵੱਟੇ ਬਣਨੇ। ਹੇਠ ਲਿਖਿਆਂ ਵਿੱਚੋਂ ਕਿਹੜਾ ਨਿਸ਼ਚੈਵਾਚਕ ਪੜਨਾਂਵ ਹੈ? ਇਸ ਕੁਐਸਚਨ ਦੇ ਵਿੱਚ ਵੀ ਥੋੜੀ ਕਨਫਿਊਜ਼ਨ ਹੈ, ਪਰ ਜੇ ਆਪਾਂ ਇੱਕ ਨਿਸ਼ਚੈਵਾਚਕ ਪੜਨਾਂਵ ਦੀ ਗੱਲ ਕਰੀਏ ਇਹਨਾਂ ਚਾਰਾਂ ਦੇ ਵਿੱਚ, ਤਾਂ ਸਭ ਤੋਂ ਕਰੀਬ ਆਪਸ਼ਨ ਇਹਦੀ ਆਪਸ਼ਨ ਏ ਲੱਗ ਰਹੀ ਹੈ, ਉਹ ਜੋ ਕਿ ਨਿਸ਼ਚੈਵਾਚਕ ਪੜਨਾਂਵ ਲੱਗ ਰਿਹਾ ਹੈ। ਬਟ ਇਸ ਕੁਐਸਚਨ ਨੂੰ ਤੁਸੀਂ ਰੀਚੈਕ ਜ਼ਰੂਰ ਕਰੋਗੇ। ਉਹ ਅੱਜਕੱਲ੍ਹ ਹੀਰਿਆਂ ਦਾ ਵਪਾਰ ਕਰ ਰਿਹਾ ਹੈ, ਵਾਕ ਵਿੱਚ ਸਹਾਇਕ ਕਿਰਿਆ ਕਿਹੜੀ ਹੈ? ਕਿਹੜੀ ਹੈ? ਆਪਸ਼ਨ ਡੀ ਹੈ। ਸਹਾਇਕ ਕਿਰਿਆ ਇਹਦੇ ਵਿੱਚ ਕਿਹੜੀ ਹੈ? ਆਪਸ਼ਨ ਡੀ ਹੈ। ਹੇਠ ਲਿਖੇ ਸ਼ਬਦ ਸਮੂਹਾਂ ਵਿੱਚੋਂ ਕਿਹੜਾ ਸ਼ਬਦ ਜੋੜਾਂ ਪੱਖੋਂ ਸਹੀ ਹੈ? ਕਿਹੜਾ ਸਹੀ ਹੈ? ਆਪਸ਼ਨ ਬੀ, ਸੁਣਾਉਣਾ, ਕਢਾਈ ਤੇ ਹੰਢਣਸਾਰ। ਠੀਕ ਹੈ, ਤਾਂ ਠੀਕ ਹੈ ਬੱਚੇ, ਇੱਥੇ ਆਪਣੇ ਐਮਸੀਕਿਊ ਪੂਰੇ ਹੁੰਦੇ ਹਨ। ਮਿਲਦੇ ਹਾਂ ਕੱਲ ਅਗਲੇ ਐਮਸੀਕਿਊ ਦੇ ਨਾਲ, ਅਗਲੀ ਕਲਾਸ ਦੇ ਨਾਲ। ਅੱਜ ਦੇ ਲਈ ਇੰਨਾ ਹੀ, ਬਹੁਤ ਬਹੁਤ ਧੰਨਵਾਦ।